ਅੱਜ ਅਸੀਂ ਸਰਦਾਰ ਅਮਰਜੀਤ ਸਿੰਘ ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਹਾਂ। ਸਰਦਾਰ ਅਮਰਜੀਤ ਸਿੰਘ ਜੀ ਬੜੇ ਮਿਹਨਤੀ ਤੇ ਬੜੇ ਇਮਾਨਦਾਰ ਵਿਅਕਤੀ ਸਨ। ਜਿਵੇਂ ਗੁਰੂ ਮਹਾਰਾਜ ਕਹਿੰਦੇ ਨੇ, "ਕਿਰਤ ਕਰੋ, ਨਾਮ ਜਪੋ, ਵੰਡ ਛਕੋ।" ਵਾਕਈ ਉਹ ਜਿਹੜੇ ਸ਼ਬਦ ਸੀ ਉਹਨਾਂ ਦੇ ਢੁਕਦੇ ਨੇ ਤੇ ਉਹਨਾਂ ਨੂੰ ਗ੍ਰਹਿਣ ਵੀ ਕੀਤਾ ਉਹਨਾਂ ਨੇ। ਪੂਰੇ ਸਿੱਖੀ ਸਰੂਪ ਦੇ ਵਿੱਚ ਸਨ, ਮਹਾਰਾਜ ਦਾ ਨਿਤਨੇਮ ਕਰਦੇ ਸਨ ਤੇ ਆਪਣੀ ਕਿਰਤ ਕਰਦੇ ਸਨ। ਕਿਰਤ ਦੇ ਤੌਰ ਤੇ ਉਹ ਜਿਹੜਾ ਕੰਮ ਆਪਣਾ ਲੱਕੜ ਦਾ ਕੰਮ ਕਰਦੇ ਸਨ, ਬੜੀ ਮਿਹਨਤ ਮਜ਼ਦੂਰੀ ਵਾਲਾ, ਬੜੀ ਮਿਹਨਤ ਕਰਦੇ ਸਨ। ਆਪਣੇ ਬੱਚਿਆਂ ਨੂੰ ਤਾਲੀਮ ਦਿੱਤੀ, ਵਧੀਆ ਐਜੂਕੇਸ਼ਨ ਦਿੱਤੀ ਹੈ। ਤਿੰਨ ਬੱਚੀਆਂ ਨੇ, ਤਿੰਨਾਂ ਨੂੰ ਬੀਐਡ ਕਰਾਈ, ਐਮਐਡ ਕਰਾਈ ਤੇ ਇੱਕ ਉਹਨਾਂ ਦਾ ਬੇਟਾ ਲਾਲੀ ਜੀ, ਉਹ ਵੀ ਵਧੀਆ ਕੰਮ ਤੇ ਲਗਾਇਆ ਹੋਇਆ। ਉਹਨਾਂ ਦੇ ਜਵਾਈ ਸਰਦਾਰ ਲਖਵਿੰਦਰ ਸਿੰਘ ਜੀ ਮਾਧੋਪੁਰ, ਰਾਮ ਸਿੰਘ ਜੀ ਜੇਈ, ਜਿਹੜੇ ਸਮਾਜ ਵਿੱਚ ਬੜਾ ਚੰਗਾ ਰੁਤਬਾ ਰੱਖਦੇ ਨੇ। ਤੇ ਉਹ ਸਭ ਅਸੀਸਾਂ ਹੀ ਹੁੰਦੀਆਂ ਮਹਾਰਾਜ ਦੀਆਂ, ਜਿਹੜੇ ਕੋਈ ਚੰਗੇ ਕਰਮ ਕਰਦਾ ਤੇ ਉਹਨਾਂ ਦੇ ਅੱਗੇ ਇਹੋ ਜਿਹੇ ਰਿਸ਼ਤੇਦਾਰ ਵੀ ਮਿਲਦੇ ਆ। ਅੱਜ ਅਸੀਂ ਸਰਦਾਰ ਅਮਰਜੀਤ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇੱਥੇ ਪਹੁੰਚੇ ਹੋਏ ਹਾਂ। ਪਰਮਾਤਮਾ
ਕਿਹੜੇ ਕਿਹੜੀਆਂ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ ਆ?
ਸਰਦਾਰ ਲਖਵੀਰ ਸਿੰਘ ਜੀ ਰਾਏ, ਐਮਐਲਏ ਸਰਹੰਦ, ਸਰਦਾਰ ਪ੍ਰਿਤਪਾਲ ਸਿੰਘ ਜੀ ਜੱਸੀ, ਰਮੇਸ਼ ਸੋਨੂ ਜੀ ਜਦੋਂ ਆਮ ਆਦਮੀ ਪਾਰਟੀ ਦੇ ਨੇ, ਤਰਲੋਚਨ ਸਿੰਘ ਲਾਲੀ ਜੀ, ਪਰਮਿੰਦਰ ਸਿੰਘ ਕਨਗੋ ਸਾਹਿਬ, ਰਣੇਸ਼ ਸਿੰਘ ਚੀਫ ਬਿਜਲੀ ਬੋਰਡ ਦੇ ਆਏ ਨੇ ਤੇ ਤੇਜਿੰਦਰ ਸਿੰਘ ਸੈਕਟਰੀ ਸਾਹਿਬ, ਹਰਮੀਤ ਸਿੰਘ ਜੀ, ਰਾਣਾ ਜਸਵੀਰ ਸਿੰਘ ਤੇ ਇੱਥੋਂ ਦੇ ਜਿਹੜੇ ਲੋਕਲ ਐਮਸੀ ਸਾਹਿਬਾਨ ਨੇ, ਉਹ ਵੀ ਇੱਥੇ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ ਇਸ ਪ੍ਰੋਗਰਾਮ ਦੇ ਵਿੱਚ। ਅੱਜ ਅਸੀਂ ਸਰਦਾਰ ਅਮਰਜੀਤ ਸਿੰਘ ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਹਾਂ। ਸਰਦਾਰ ਅਮਰਜੀਤ ਸਿੰਘ ਜੀ ਬੜੇ ਮਿਹਨਤੀ ਤੇ ਬੜੇ ਇਮਾਨਦਾਰ ਵਿਅਕਤੀ ਸਨ। ਜਿਵੇਂ ਗੁਰੂ ਮਹਾਰਾਜ ਕਹਿੰਦੇ ਨੇ, "ਕਿਰਤ ਕਰੋ, ਨਾਮ ਜਪੋ, ਵੰਡ ਛਕੋ।" ਵਾਕਈ ਉਹ ਜਿਹੜੇ ਸ਼ਬਦ ਸੀ ਉਹਨਾਂ ਦੇ ਢੁਕਦੇ ਨੇ ਤੇ ਉਹਨਾਂ ਨੂੰ ਗ੍ਰਹਿਣ ਵੀ ਕੀਤਾ ਉਹਨਾਂ ਨੇ। ਪੂਰੇ ਸਿੱਖੀ ਸਰੂਪ ਦੇ ਵਿੱਚ ਸਨ, ਮਹਾਰਾਜ ਦਾ ਨਿਤਨੇਮ ਕਰਦੇ ਸਨ ਤੇ ਆਪਣੀ ਕਿਰਤ ਕਰਦੇ ਸਨ। ਕਿਰਤ ਦੇ ਤੌਰ ਤੇ ਉਹ ਜਿਹੜਾ ਕੰਮ ਆਪਣਾ ਲੱਕੜ ਦਾ ਕੰਮ ਕਰਦੇ ਸਨ, ਬੜੀ ਮਿਹਨਤ ਮਜ਼ਦੂਰੀ ਵਾਲਾ, ਬੜੀ ਮਿਹਨਤ ਕਰਦੇ ਸਨ। ਆਪਣੇ ਬੱਚਿਆਂ ਨੂੰ ਤਾਲੀਮ ਦਿੱਤੀ, ਵਧੀਆ ਐਜੂਕੇਸ਼ਨ ਦਿੱਤੀ ਹੈ। ਤਿੰਨ ਬੱਚੀਆਂ ਨੇ, ਤਿੰਨਾਂ ਨੂੰ ਬੀਐਡ ਕਰਾਈ, ਐਮਐਡ ਕਰਾਈ ਤੇ ਇੱਕ ਉਹਨਾਂ ਦਾ ਬੇਟਾ ਲਾਲੀ ਜੀ, ਉਹ ਵੀ ਵਧੀਆ ਕੰਮ ਤੇ ਲਗਾਇਆ ਹੋਇਆ। ਉਹਨਾਂ ਦੇ ਜਵਾਈ ਸਰਦਾਰ ਲਖਵਿੰਦਰ ਸਿੰਘ ਜੀ ਮਾਧੋਪੁਰ, ਰਾਮ ਸਿੰਘ ਜੀ ਜੇਈ, ਜਿਹੜੇ ਸਮਾਜ ਵਿੱਚ ਬੜਾ ਚੰਗਾ ਰੁਤਬਾ ਰੱਖਦੇ ਨੇ। ਤੇ ਉਹ ਸਭ ਅਸੀਸਾਂ ਹੀ ਹੁੰਦੀਆਂ ਮਹਾਰਾਜ ਦੀਆਂ, ਜਿਹੜੇ ਕੋਈ ਚੰਗੇ ਕਰਮ ਕਰਦਾ ਤੇ ਉਹਨਾਂ ਦੇ ਅੱਗੇ ਇਹੋ ਜਿਹੇ ਰਿਸ਼ਤੇਦਾਰ ਵੀ ਮਿਲਦੇ ਆ। ਅੱਜ ਅਸੀਂ ਸਰਦਾਰ ਅਮਰਜੀਤ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇੱਥੇ ਪਹੁੰਚੇ ਹੋਏ ਹਾਂ। ਪਰਮਾਤਮਾ
ਕਿਹੜੇ ਕਿਹੜੀਆਂ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ ਆ?
ਸਰਦਾਰ ਲਖਵੀਰ ਸਿੰਘ ਜੀ ਰਾਏ, ਐਮਐਲਏ ਸਰਹੰਦ, ਸਰਦਾਰ ਪ੍ਰਿਤਪਾਲ ਸਿੰਘ ਜੀ ਜੱਸੀ, ਰਮੇਸ਼ ਸੋਨੂ ਜੀ ਜਦੋਂ ਆਮ ਆਦਮੀ ਪਾਰਟੀ ਦੇ ਨੇ, ਤਰਲੋਚਨ ਸਿੰਘ ਲਾਲੀ ਜੀ, ਪਰਮਿੰਦਰ ਸਿੰਘ ਕਨਗੋ ਸਾਹਿਬ, ਰਣੇਸ਼ ਸਿੰਘ ਚੀਫ ਬਿਜਲੀ ਬੋਰਡ ਦੇ ਆਏ ਨੇ ਤੇ ਤੇਜਿੰਦਰ ਸਿੰਘ ਸੈਕਟਰੀ ਸਾਹਿਬ, ਹਰਮੀਤ ਸਿੰਘ ਜੀ, ਰਾਣਾ ਜਸਵੀਰ ਸਿੰਘ ਤੇ ਇੱਥੋਂ ਦੇ ਜਿਹੜੇ ਲੋਕਲ ਐਮਸੀ ਸਾਹਿਬਾਨ ਨੇ, ਉਹ ਵੀ ਇੱਥੇ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ ਇਸ ਪ੍ਰੋਗਰਾਮ ਦੇ ਵਿੱਚ।